ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਚੈੱਕ ਕਰਾਈਏ ਤੁਹਾਨੂੰ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਬੱਦਲਵਾਈ ਹੋਈ ਹੈ ਜੀ। ਜੀ ਚੈੱਕ ਕਰੋ ਜੀ, ਵਿਊ ਕਿੰਨਾ ਵਧੀਆ ਹੈ ਜੀ। ਤੇ ਅਸੀਂ ਤੁਹਾਨੂੰ ਦੱਸਿਆ ਸੀਗਾ ਵੀ ਅਸੀਂ ਚੱਲੇ ਆ, ਉਹ ਸਾਹਮਣੇ ਜਿਹੜਾ ਵਾਈਟ ਜਿਹੇ ਕਲਰ ਦਾ ਘਰ ਨਹੀਂ ਦਿਖਦਾ ਹੈਗਾ, ਉਹਨਾਂ ਦੇ ਘਰ ਚੱਲੇ ਆ ਜੀ ਅਸੀਂ ਸਮਾਨ ਫੜਾਉਣ। ਉਹਨਾਂ ਨੇ ਸਾਤੋਂ ਸਮਾਨ ਮੰਗਾਇਆ ਸੀਗਾ ਜੀ। ਅਸੀਂ ਕੱਲ੍ਹ ਗਏ ਸੀਗੇ, ਤੁਹਾਨੂੰ ਜਿਵੇਂ ਕਿ ਪਤਾ ਹੀ, ਅਸੀਂ ਪੱਟੇ ਗਏ ਸੀਗੇ ਮਾਰਕੀਟ 'ਚ ਸਮਾਨ ਲੈਣ। ਤੇ ਹੁਣ ਚੱਲੇ ਆ ਜੀ ਅਸੀਂ ਉਹਨਾਂ ਦਾ ਸਮਾਨ ਫੜਾਉਣ ਜੋ ਲੈ ਕੇ ਆਏ ਸੀਗੇ। ਤੇ ਦੇਖੋ ਜੀ, ਕਿੰਨਾ ਵਧੀਆ ਵਿਊ ਹੈ ਜੀ ਸਾਡੇ। ਇਹ ਹੈਗਾ ਜੀ ਸਾਡੇ ਘਰ ਤੋਂ ਨੀਚੇ ਨੂੰ ਜਿਹੜਾ ਰੋਡ ਜਾਂਦਾ ਤੇ ਉਹਦਾ ਉਹ ਹੈ ਜੀ। ਦੇਖੋ ਕਿੰਨਾ ਵਧੀਆ ਲੱਗਦਾ ਹੈ ਜੀ ਸਾਹਮਣੇ ਸਾਰੇ ਕਿਤੇ। ਲਓ ਜੀ, ਚੈੱਕ ਕਰੋ ਜੀ, ਦੇਖੋ ਕਿੰਨਾ ਵਧੀਆ ਵਿਊ ਹੈ ਜੀ। ਤੇ ਆਹ ਦੇਖੋ ਜੀ, ਜਿਹੜੇ ਮੈਂ ਤੁਹਾਨੂੰ ਕਹਿੰਦੀ ਸੀ ਕਿ ਸਾਡੇ ਘਰ ਤੋਂ ਨੀਚੇ ਲੱਗਿਆ ਜੀ ਆੜੂਆਂ ਦਾ ਬੂਟਾ, ਇਹਦੇ ਤੇ ਲੱਗਦੇ ਆ ਜੀ ਆੜੂ। ਤੇ ਉਹ ਹੈ ਜੀ ਅੰਬ ਦਾ ਦਰਖਤ। ਤੇ ਉਹ ਹੈ ਜੀ ਸਾਡਾ ਉੱਪਰ ਜਾ ਕੇ ਘਰ, ਜਿਹੜਾ ਅਸੀਂ ਨਵਾਂ ਘਰ ਬਣਾਉਣ ਲੱਗੇ ਆ ਜੀ। ਤੇ ਮੈਨੂੰ ਚਮਕੌਰ ਸਾਹਿਬ ਤੋਂ ਕਿਸੇ ਨੇ ਕਮੈਂਟ ਕਰਿਆ ਸੀਗਾ ਵੀ ਤੁਸੀਂ ਲੈਂਟਰ ਕਦੋਂ ਪਾਉਣਾ, ਤੇ ਮੈਂ ਉਹਨਾਂ ਦੇ ਕਮੈਂਟ ਦਾ ਰਿਪਲਾਈ ਦਿੰਦੀ ਹੈ ਜੀ ਅੱਜ ਵੀਡੀਓ 'ਚ। ਸਾਡੇ ਨਾ ਇੱਧਰ ਬਰਸਾਤ ਪੈਣ ਕਰਕੇ ਨਾ ਰਸਤੇ ਬਹੁਤ ਜ਼ਿਆਦਾ ਖਰਾਬ ਹੋਏ ਪਏ ਆ, ਰੋਡ ਬਲੌਕ ਹੋਏ ਪਏ ਆ, ਤੇ ਉਹਦੇ ਕਰਕੇ ਨਾ ਸਮਾਨ ਨਹੀਂ ਆਉਂਦਾ ਹੈਗਾ ਘਰ, ਯਾਨੀ ਕਿ ਜਿਹੜਾ ਸਮਾਨ ਬੱਦੀ ਤੋਂ ਲੈ ਕੇ ਆਉਣਾ, ਰੇਤਾ, ਸੀਮਿੰਟ, ਬਜਰੀ ਵਗੈਰਾ ਸਾਰਾ ਕੁਛ ਸਮਾਨ ਆਉਣਾ ਨਾ, ਤਾਂ ਉਹ ਫਿਰ ਹਜੇ ਲੈ ਕੇ ਨਹੀਂ ਆ ਸਕਦੇ ਸੀ ਬਰਸਾਤ ਦੇ ਮੌਸਮ 'ਚ ਰੋਡ ਬੰਦ ਹੋਣੇ ਕਰਕੇ। ਤਾਂ ਫਿਰ ਉਹ ਜਦੋਂ ਹੁਣ ਰੋਡ ਠੀਕ ਹੋਊਗੇ, ਥੋੜ੍ਹਾ ਜਿਹਾ ਮੌਸਮ ਜਿਹਾ ਠੀਕ ਹੋ ਜਾਊਗਾ, ਯਾਨੀ ਕਿ ਆਹ ਮਹੀਨਾ ਸਾਰਾ ਬਰਸਾਤ ਦਾ ਹੀ ਜਾਣਾ ਜੀ। ਅੱਗੇ ਹੁਣ ਮੀਂਹ ਪਈ ਜਾਂਦੇ ਇੱਧਰ, ਜਦੋਂ ਮੀਂਹ ਹਟ ਜੂਗੇ ਫਿਰ ਸਮਾਨ ਲੈ ਕੇ ਆਉਂਗੇ, ਫਿਰ ਚੱਲੂਗਾ ਜੀ ਕੰਮ ਲੈਂਟਰ ਦਾ, ਫਿਰ ਲੈਂਟਰ ਪਾਉਣਾ ਜੀ ਅਸੀਂ। ਤੇ ਉਹ ਦੇਖੋ ਜੀ, ਡਿੰਪਲ ਤੇ ਸਿੰਮੂ ਚੱਲੇ ਆ ਜੀ, ਸਮਾਨ ਚੱਕਿਆ ਜੀ ਡਿੰਪਲ ਨੇ, ਦਾਦੀ ਨੂੰ ਸਮਾਨ ਦੇ ਕੇ ਆਉਣਾ ਜੀ। ਤੇ ਅੱਜ ਤੁਹਾਨੂੰ ਮਿਲਾਈਏ ਡਿੰਪਲ ਨਾਲ। ਡਿੰਪਲ ਖੜੀ ਹੈ ਜੀ, ਉਹ ਦੇਖੋ ਸਾਹਮਣੇ। ਤੇ ਦੇਖੋ ਕਿੰਨਾ ਵਧੀਆ ਵਿਊ ਹੈ ਜੀ ਇੱਧਰ ਦਾ। ਆ ਮਿਲੋ ਜੀ ਡਿੰਪਲ ਨਾਲ। ਬੋਲੀ ਡਿੰਪਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਹਾਂ ਜੀ ਦਾਦੀ ਦਾ ਸਮਾਨ ਫੜਾਉਣ।
ਅੱਛਾ ਜੀ।
ਕੱਖ ਲੈਣ।
ਠੀਕ ਹੈ।
ਨਮਸਤੇ ਜੀ। ਨਮਸਤੇ, ਬੜੇ ਦਿਨ ਬਾਅਦ ਦੇਖਿਆ।
ਚਲੋ ਜੀ, ਫਿਰ ਅਸੀਂ ਹੁਣ ਫੜਾ ਆਈਏ ਦਾਦੀ ਦਾ ਸਮਾਨ ਤੇ ਨਾਲ ਦੀ ਨਾਲ ਤੁਹਾਨੂੰ ਇੱਧਰ ਦਾ ਵਿਊ ਚੈੱਕ ਕਰਵਾਉਂਗੇ ਜੀ, ਕਿੰਨਾ ਵਧੀਆ ਵਿਊ ਹੈ ਜੀ।
ਤੇ ਡਿੰਪਲ ਨੇ ਚੱਕੀ ਜੀ ਰੱਸੀ। ਸਾਡੇ ਇੱਧਰ ਮੀਂਹ ਪੈਣ ਕਰਕੇ ਜੀ ਕੱਖਾਂ ਦਾ ਔਖਾ ਹੋਇਆ ਵਾ, ਫਿਰ ਅਸੀਂ ਜੀ ਕੱਖ ਲਏ ਸੀਗੇ ਮੁੱਲ, ਯਾਨੀ ਕਿ ਜਿਹੜਾ ਉਰੇ ਇੱਧਰ ਕੱਖ ਪਹਿਲਾਂ ਵੱਢ ਲੈਂਦੇ, ਫਿਰ ਉਹਨਾਂ ਨੂੰ ਸੁਕਾ ਕੇ ਰੱਖ ਲੈਂਦੇ, ਫਿਰ ਜਿਵੇਂ ਕਿਸੇ ਨੂੰ ਲੋੜ ਪੈਂਦੀ ਫਿਰ ਉਹ ਅਸੀਂ ਲੈ ਲੈਂਦੇ ਜੀ, ਆਪਣੇ ਡੰਗਰਾਂ ਖਾਤਰ ਮੀਂਹ ਮੂੰਹ 'ਚ ਕੰਮ ਆ ਜਾਂਦਾ ਜੀ ਉਹ ਫਿਰ। ਤੇ ਹੁਣ ਅਸੀਂ ਆਪਣੇ ਉਹਨਾਂ ਤੋਂ ਹੀ ਗਵਾਂਢ 'ਚ ਜਿਹੜੇ ਦਾਦੀ ਆ ਉਹਨਾਂ ਤੋਂ ਲਿਆ ਸੀਗਾ ਜੀ ਕੱਖ, ਤੇ ਉਹ ਲੈ ਕੇ ਆਉਣਾ ਜੀ ਅਸੀਂ ਹੁਣ। ਲਓ ਜੀ, ਤੁਹਾਨੂੰ ਚੈੱਕ ਕਰਵਾਈਏ ਇੱਧਰ ਦਾ ਵਿਊ, ਦੇਖੋ ਕਿੰਨਾ ਵਧੀਆ ਲੱਗਦਾ ਹੈ ਜੀ। ਬੱਦਲ ਵੀ ਹੋਇਆ ਜੀ ਬਹੁਤ ਜ਼ਿਆਦਾ ਕਾਲਾ, ਐਨ ਕਾਲੀ ਘਟਾ ਆਈ ਪਈ ਹੈ ਜੀ। ਆਹ ਦੇਖੋ ਜੀ, ਕਿੰਨਾ ਵਧੀਆ ਲੱਗਦਾ ਹੈ ਜੀ ਬੂਟਾ ਕੱਖ ਦਾ। ਮੈਨੂੰ ਐਨਾ ਤਾਂ ਪਤਾ ਨਹੀਂ ਵੀ ਇਹਨੂੰ ਕੀ ਕਹਿੰਦੇ, ਪਰ ਸੋਹਣਾ ਬਹੁਤ ਲੱਗਦਾ ਹੈ ਜੀ। ਦੇਖੋ ਜੀ, ਪਹਾੜਾਂ ਦਾ ਵਿਊ ਕਿੰਨਾ ਵਧੀਆ ਹੈ ਜੀ।
ਤੇਲ ਲੈ ਲਓ, ਦੁੱਧ ਲੈ ਲਓ, ਜੀਰਾ ਲੈ ਲਓ, ਆਟਾ ਲੈ ਲਓ।
ਇੱਧਰ ਦੇਖੋ, ਇਹ ਡਿੰਪਲ ਲੱਗੀ ਹੈ ਜੀ ਪਿੱਛੇ ਬੋਲਣ।
ਦੁੱਧ ਲੈ ਲਓ, ਤੇਲ ਲੈ ਲਓ, ਆਟਾ ਲੈ ਲਓ।
ਤੇ ਉਹ ਦੇਖੋ ਜੀ, ਖਜੂਰ ਦਾ ਬੂਟਾ ਜਿਹਦੇ ਤੇ ਲੱਗਦੀਆਂ ਹੈ ਜੀ ਖਜੂਰਾਂ।
ਇਹਦੀ ਗੋਭੀ ਦੀ ਸਬਜ਼ੀ ਵੀ ਬਣਦੀ ਜੀ।
ਅਜੇ ਇਹਦੇ ਵਿੱਚ ਪਤਾ ਨਹੀਂ ਵਾਈਟ ਵਾਈਟ ਜਿਹੇ ਫੁੱਲ ਲੱਗੇ ਆ। ਡਿੰਪਲ ਕਹਿੰਦੀ ਇਹਦੀ ਸਬਜ਼ੀ ਬਣਦੀ ਹੈ ਜੀ।
ਉਹ ਥੱਲੇ ਨਹੀਂ, ਵਿੱਚ ਤੇ ਕੱਢ ਕੇ ਬਣਦੀ, ਗੋਭੀ ਜੀ ਨਿਕਲਦੀ ਪਨੀਰ ਦੇ ਨਾਲ।
ਮੰਮਾ, ਫੋਨ ਵਿੱਚ ਚਲਾਓ। ਫੋਨ ਮੈਨੂੰ ਫੋਨ ਦੇ ਫੋਨ।
ਚਲ। ਫੋਨ ਮਿਲੂਗਾ ਪੁੱਤ, ਬਾਅਦ ਚ ਦਊਂਗਾ ਮੈਂ, ਵੀਡੀਓ ਬਣਾਉਂਦਾ ਲੱਡੂ। ਆਹ ਦੇਖੋ ਜੀ, ਤੁਸੀਂ ਦੇਖ ਹੀ ਲਓ ਵੀ ਰੋਡ ਕਿੰਨਾ ਖਰਾਬ ਹੈ ਜੀ। ਇਹਦੇ ਕਰਕੇ ਇੱਧਰ ਯਾਨੀ ਕਿ ਗੱਡੀਆਂ ਗੁੱਡੀਆਂ ਤਾਂ ਬਹੁਤ ਹੀ ਜ਼ਿਆਦਾ ਘੱਟ ਆਉਂਦੀਆਂ ਇਹ ਰੋਡ 'ਤੇ। ਯਾਨੀ ਕਿ ਜਦੋਂ ਮੌਸਮ ਜਿਹਾ ਠੀਕ ਹੋ ਜਾਂਦਾ, ਯਾਨੀ ਕਿ ਥੋੜ੍ਹੀ ਜਿਹੀ ਸਿਆਲ ਜਿਹਾ ਆ ਜਾਊਗਾ, ਗਰਮੀ ਅਗਰ ਸਿਆਲ 'ਚ ਠੀਕ ਰਹਿੰਦਾ ਮੌਸਮ, ਯਾਨੀ ਕਿ ਜਦ ਵੀ ਸੜਕ ਠੀਕ ਹੀ ਰਹਿੰਦੀ, ਸਿਆਲ 'ਚ ਠੀਕ ਕਰ ਜਾਂਦੇ, ਗਰਮੀਆਂ 'ਚ ਵੀ ਐਨ ਠੀਕ ਰਹਿੰਦਾ ਰੋਡ, ਬਰਸਾਤ 'ਚ ਆ ਕੇ ਖਰਾਬ ਹੋ ਜਾਂਦਾ ਜੀ। ਆਹ ਦੇਖੋ ਜੀ, ਕਿਵੇਂ ਸੜਕਾਂ 'ਚ ਪਾਣੀ, ਸੜਕ 'ਤੇ ਪਾਣੀ ਓ ਪਾਣੀ ਆਇਆ ਪਿਆ, ਇਹਦੇ ਕਰਕੇ ਸਾਰੀ ਸੜਕ ਖਰਾਬ ਹੋਈ ਪਈ ਹੈ ਜੀ। ਤੇ ਆਹ ਦੇਖੋ ਜੀ, ਉੱਪਰ ਤੋਂ ਪਹਾੜੀਆਂ ਤੋਂ ਪਾਣੀ ਆਉਂਦਾ ਹੈ ਜੀ ਜਿਹੜਾ ਉਤਰ ਕੇ, ਕਿੰਨਾ ਵਧੀਆ ਲੱਗਦਾ ਹੈ ਜੀ। ਤੇ ਆਹ ਦੇਖੋ ਜੀ, ਨੀਚੇ ਤੋਂ ਦਿਖਦਾ ਹੈ ਜੀ ਗੁਰਦੁਆਰਾ ਜਿੱਥੇ ਅਸੀਂ ਰਹਿੰਦੇ ਜੀ।
ਆਜਾ, ਆਜਾ, ਆਜਾ।
ਤੇ ਦੇਖੋ ਜੀ, ਉੱਪਰ ਨੂੰ ਕਿੰਨਾ ਵਧੀਆ।
ਮਮਾ, ਆਪੇ ਨਿਕਲੇ, ਪਾਣੀ ਆ ਗਿਆ।
ਹੂੰ।
ਇਹ ਪਾਣੀ ਚੱਲਦੀ ਹੈ। ਆਜੋ, ਆਜੋ।
ਸਾਡੀ ਸਿੰਮੂ ਸਭ ਤੋਂ ਮੂਹਰੇ ਚੱਲੀ ਹੈ ਜੀ।
ਆਜੋ, ਆਜੋ।
ਕਹਿੰਦੀ ਆਜੋ ਆਜੋ।
ਆਜੋ, ਪਾਣੀ ਆ ਗਿਆ।
ਤੇ ਆਜੋ ਤੁਹਾਨੂੰ ਦਿਖਾਈਏ ਚੀਲ ਦਾ ਦਰਖਤ।
ਕਿੰਨੀ ਪਾਣੀ ਹੈ।
ਇੱਧਰੋਂ ਆ, ਮੇਰਾ ਹੱਥ ਫੜ।
ਚਲੋ ਚੱਲਦੇ ਰਹੋ। ਤੂੰ ਮੈਂ ਪਿੱਛੇ ਚੱਲ।
ਆਹ ਦੇਖੋ ਜੀ।
ਅੱਗੇ ਚੱਲ ਜਾ।
ਆਹ ਹੈਗਾ ਜੀ ਚੀਲ ਦਾ ਬੂਟਾ।
ਆਜੋ, ਆਜਾ, ਸੋਪਰ ਕਰ ਲੈ।
ਤੇ ਇਹਦੇ ਤੇ ਉਹ ਨਿਕਲਦਾ ਜੀ ਗੂੰਦ ਜਿਹੜਾ, ਯਾਨੀ ਜਿਹਨੂੰ ਕਹਿੰਦੇ ਬਰੋਜਾ, ਉਹ ਵੀ ਇੱਧਰ ਵੇਚਦੇ ਜੀ ਇਹਦੇ ਤੋਂ ਕੱਢ ਕੇ।
ਆਜਾ ਪਾਸ ਕਰ।
ਤੇ ਇਹਦੇ ਤੇ ਉਹ ਗੋਲ ਗੋਲ ਜਿਹਾ ਲੱਗਦੀ ਆ ਜਿਹੜੇ ਫੁੱਲ ਜਿਹੇ ਹੁੰਦੇ, ਕੈਸਟੀਆਂ।
ਇਹਦੇ ਵਿੱਚ ਤੇ ਚੰਨੇ ਨਿਕਲਦੇ ਖਾਣੇ ਨੂੰ ਗਿਰੀ ਆ।
ਕੈਸਟੀਆਂ। ਕੈਸਟੀਆਂ ਕਹਿੰਦੇ ਉਹਨਾਂ ਵਿੱਚ, ਤੇ ਇੱਕ ਬੀਜ ਜਿਹਾ ਵੀ ਨਿਕਲਦਾ, ਉਹ ਖਾਂਦੇ ਵੀ ਹੁੰਦੇ ਜੀ।
ਹਾਂ, ਹਨਾ।
ਹਾਂ।
ਗਰਮੀਆਂ ਦੇ ਟਾਈਮ ਨਿਕਲਦਾ।
ਲਓ ਜੀ।
ਤੇਰੀ ਆਰੇ।
ਚਲੋ ਜੀ, ਫਿਰ ਤੁਹਾਨੂੰ ਮਿਲਦੇ ਆ ਜੀ ਅੱਗੇ ਜਾ ਕੇ, ਅਸੀਂ ਕਿਆ ਕਰਦੇ ਆ ਜੀ, ਫਿਰ ਦਿਖਾਉਂਗੇ ਜੀ। ਆ ਲਓ ਜੀ, ਚੈੱਕ ਕਰੋ ਜੀ ਇੱਧਰ ਦਾ ਵਿਊ ਕਿੰਨਾ ਵਧੀਆ ਹੈ।
ਅਸੀਂ ਕੱਖ ਲੈਣ ਚੱਲੇ
ਤੇ ਅਸੀਂ ਚੱਲੇ ਆ ਜੀ ਕੱਖ ਲੈਣ। ਤੇ ਉਹ ਦੇਖੋ ਜੀ, ਡਿੰਪਲ ਤੇ ਸਿੰਮੂ ਵੀ ਚੱਲੀ ਹੈ ਜੀ ਮੂਹਰੇ ਮੂਹਰੇ। ਸਿੰਮੂ ਸਾਡੀ ਸਭ ਤੋਂ ਮੂਹਰੇ ਮੂਹਰੇ ਹੈ, ਸਾਰਿਆਂ ਨੂੰ ਕਹਿੰਦੀ ਆਜੋ ਆਜੋ ਆਜੋ। ਲਓ ਜੀ, ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਇੱਧਰ ਦਾ।
ਅਸੀਂ ਆਪਣਾ ਆਟਾ ਦਲੀਆ ਵੀ ਨਾਲ ਹੀ ਚੱਕ ਲਿਆ, ਜੇ ਮੀਂਹ ਮੂੰਹ ਲੱਗ ਗਿਆ, ਰਾਤ ਉੱਥੇ ਹੀ ਕੱਟਣੀ ਪਈ ਖੇਤਾਂ 'ਚ ਤਾਂ ਅਸੀਂ ਕੱਟ ਲੈਣੀ।
ਹੋਰ ਕਿਆ।
ਤਾਂ ਚੱਕ ਲਿਆ ਸੀ ਆਪਣਾ ਨਾਲ।
ਲਓ ਜੀ, ਦੇਖੋ ਜੀ ਕਿੰਨਾ ਵਧੀਆ ਮੌਸਮ ਹੋਇਆ ਪਿਆ ਜੀ ਇੱਧਰ। ਵੈਸੇ ਤਾਂ ਬੱਦਲਵਾਈ ਵੀ ਹੋਈ ਹੈ, ਹੁਣੇ ਹੁਣੇ ਮੀਂਹ ਪੈ ਕੇ ਹਟਿਆ ਜੀ ਤੇ ਫੇਰ ਮੀਂਹ ਦਾ ਮੌਸਮ ਹੋਇਆ ਪਿਆ ਜੀ।
ਕਿੰਨੀ ਉਹ
ਉਹ ਦੇਖੋ ਜੀ, ਪਿੱਛੇ ਇੱਕ ਪਹਾੜੀ ਦੇਖੋ, ਮਾੜੀ ਜਿਹੀ ਦਿਖਦੀ ਹੈ ਬਸ, ਉਹ 'ਤੇ ਕਿੰਨੀ ਧੁੰਦ ਪਈ ਪਈ ਹੈ ਜੀ, ਉਹ ਦੇਖੋ।
ਆਹ ਉਰੇ ਤੇ ਸਾਹਮਣੇ ਉਹ ਦੇਖੀ ਕਿੰਨੀ ਹੈ ਨਾ।
ਹਾਂ, ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਪਹਾੜੀਆਂ ਦਾ।
ਆਜੋ, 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 ਆਜੋ।
ਦੇਖੋ ਜੀ ਕਿਵੇਂ ਬੱਦਲ ਜੇ ਗਿਰੇ ਪਏ ਪਹਾੜੀਆਂ ਤੇ ਮੀਂਹ ਕਰਕੇ। ਤੇ ਮੌਸਮ ਵੀ ਇੰਨਾ ਵਧੀਆ ਹੋਇਆ ਪਿਆ ਜੀ ਇੱਧਰ ਮੀਂਹ ਪੈ ਕੇ।
ਸੜਕ ਤਾਂ ਖਰਾਬ ਹੀ ਹੈ, ਤਾਂ ਹੀ ਤਾਂ ਉਰੇ ਗੱਡੀਆਂ ਗੁੱਡੀਆਂ ਕੁਛ ਨਹੀਂ ਆ ਸਕਦਾ ਹੁਣ, ਸਾਰਾ ਕੁਝ ਬੰਦ ਹੋ ਗਿਆ ਜੀ। ਚਲੋ ਜੀ, ਫਿਰ ਤੁਹਾਨੂੰ ਦਿਖਾਉਂਗੇ ਜੀ ਹੋਰ ਕੁਛ। ਦੇਖੋ ਜੀ, ਕਿੰਨਾ ਵਧੀਆ ਲੱਗਦਾ ਹੈ ਜੀ। ਬੱਦਲ ਜੀ ਕਿੰਨੇ ਸੋਹਣੇ ਲੱਗਦੇ ਆ ਪਹਾੜੀਆਂ ਤੇ ਘਿਰੇ ਵੇ ਜੀ। ਦੇਖੋ ਜੀ, ਕਿੰਨਾ ਵਧੀਆ ਲੱਗਦਾ ਹੈ ਜੀ। ਤੇ ਅਸੀਂ ਇੰਨੀ ਨੀਚੇ ਖੜੇ ਆ ਜੀ, ਤੇ ਉਹ ਦੇਖੋ ਜੀ, ਉੱਪਰ ਗੁਰਦੁਆਰਾ ਜੋੜ ਜੀ ਸਾਹਿਬ ਦਿਖਦਾ ਹੈ ਜੀ। ਉਰੇ ਥੋੜਾ ਜਿਹਾ ਹੀ ਦਿਖਦਾ ਹੈ ਜੀ, ਅੱਜ ਤੁਹਾਨੂੰ ਚੈੱਕ ਕਰਵਾਈਏ ਜੀ। ਉਹ ਦੇਖੋ ਜੀ ਸਾਹਮਣੇ ਗੁਰਦੁਆਰਾ ਜੋੜ ਜੀ ਸਾਹਿਬ। ਦੇਖੋ ਜੀ, ਕਿੰਨਾ ਵਧੀਆ ਲੱਗਦਾ ਹੈ ਜੀ। ਲੋ ਜੀ, ਦੇਖੋ ਜੀ, ਕਿਵੇਂ ਪੱਥਰਾਂ ਤੇ ਪਾਣੀ ਉਤਰ ਉਤਰ ਕੇ ਨਾ ਉੱਪਰ ਤੇ ਕਿੰਨਾ ਹਰਿਆਈ ਜੰਮੀ ਪਈ ਹੈ। ਹਰੇ ਹੋਏ ਪਏ ਆ ਪੱਥਰ ਵੀ ਹਰਿਆਈ ਨਾਲ ਜੀ। ਤੇ ਆਹ ਦੇਖੋ ਜੀ, ਅੰਬਾਂ ਦੇ ਬੂਟੇ ਲੱਗੇ ਆ ਜੀ ਕਿੰਨੇ। ਤੇ ਉਹ ਦੇਖੋ ਸਾਹਮਣੇ ਦਾਦੀ ਜੀ ਬੋਲਦੇ ਆ ਜੀ, ਜਿਨ੍ਹਾਂ ਦਾ ਅਸੀਂ ਸਮਾਨ ਲੈ ਕੇ ਆਏ ਜੀ। ਲੋ ਜੀ, ਦੇਖੋ ਜੀ, ਪਹਾੜ ਕਿੰਨੇ ਵਧੀਆ ਉੱਪਰ ਨੂੰ ਜੀ, ਪੱਥਰ ਹੀ ਪੱਥਰ ਕਿੱਡੇ ਬੜੇ ਬੜੇ ਜੀ। ਤੇ ਅਸੀਂ ਆਏ ਸੀਗੇ ਦਾਦੀ ਉਹਨਾਂ ਦੇ ਘਰ ਜੀ, ਜਿਨ੍ਹਾਂ ਨੇ ਸਾਤੋਂ ਸਮਾਨ ਮੰਗਾਇਆ ਸੀਗਾ ਜੀ। ਆ ਹੈਗਾ ਜੀ ਉਹਨਾਂ ਦਾ ਘਰ, ਤੇ ਆ ਨੀਚੇ ਜਾ ਕੇ, ਤੇ ਆ ਵੀ ਸਾਡੀ ਦਾਦੀ ਦਾ ਹੀ ਘਰ ਉੱਧਰ ਪਰਲੀ ਸਾਈਡ, ਤੇ ਉਹ ਇੱਕ ਹੋਰ ਪਿੱਛੇ ਬੈਕ ਸਾਈਡ ਤੇ। ਤੇ ਦੇਖੋ ਜੀ ਦਾਦੀ ਉਹਨਾਂ ਦੇ ਘਰ ਦੇ ਸਾਹਮਣੇ ਦਾ ਵਿਊ। ਦੇਖੋ ਜੀ, ਕਿੰਨਾ ਵਧੀਆ ਲੱਗਦਾ ਹੈ ਜੀ। ਦੇਖੋ ਜੀ, ਕਿੰਨਾ ਵਧੀਆ ਹੈ।
ਚਲੋ ਜੀ, ਫਿਰ ਅੱਗੇ ਜਾ ਕੇ ਤੁਹਾਨੂੰ ਹੋਰ ਮਿਲਾਉਂਗੇ ਜੀ, ਕਿਆ ਕਰਦੇ ਜੀ। ਡਿੰਪਲ ਨੇ ਲੈ ਕੇ ਜਾਣੇ ਕੱਖ ਤੇ ਤੁਹਾਨੂੰ ਕੱਖ ਵੀ ਦਿਖਾਉਂਗੇ ਜੀ ਕਿਵੇਂ ਦੇ ਹੁੰਦੇ ਜੀ ਇੱਧਰ, ਜਿਹੜੇ ਵੱਢ ਕੇ ਰੱਖਦੇ, ਸੁਕਾਉਂਦੇ ਉਹਨਾਂ ਨੂੰ, ਤੇ ਫਿਰ ਉਹ ਵੀ ਦਿਖਾਉਂਗੇ ਜੀ। ਤੇ ਉਹ ਦੇਖੋ ਜੀ, ਅਸੀਂ ਆ ਗਏ ਕੱਖ ਲੈ ਕੇ ਜੀ। ਤੇ ਦੇਖੋ ਡਿੰਪਲ ਜਾਂਦੀ ਹੈ ਜੀ ਕੱਖ ਲਈ। ਐਵੇਂ ਰੱਖ ਲੈਂਦੇ ਜੀ ਇੱਧਰ ਕੱਖ, ਵੱਢ ਕੇ ਉਹਨੂੰ ਸੁਕਾ ਲੈਂਦੇ, ਫਿਰ ਜਿਵੇਂ ਮੀਂਹ ਮੂੰਹ ਆਉਂਦਾ, ਫਿਰ ਉਹਦੇ 'ਚ ਮੀਂਹ ਮੂੰਹ 'ਚ ਕੰਮ 'ਚ ਆ ਜਾਂਦਾ ਜੀ ਉਹ ਫਿਰ ਕੱਖ ਡੰਗਰਾਂ ਨੂੰ ਪਾਉਣ ਵਾਸਤੇ। ਤੇ ਸਾਡੇ ਤਾਂ ਖਤਮ ਹੋ ਗਿਆ, ਅਸੀਂ ਵੀ ਰੱਖਿਆ ਸੀਗਾ ਜੀ, ਸਾਡੇ ਲੱਗ ਗਿਆ ਜੀ। ਤੇ ਹੁਣ ਸਾਨੂੰ ਲੈਣਾ ਪੈ ਗਿਆ ਜੀ ਫੇਰ ਕੱਖ ਦਾਦੀ ਉਹਨਾਂ ਤੋਂ ਜੀ। ਤੇ ਉਹ ਦੇਖੋ ਸੀਮੂ ਵੀ ਭੱਜੀ ਆ ਜੀ ਮੂਹਰੇ ਮੂਹਰੇ। ਐਵੇਂ ਤਾਂ ਕਹਿੰਦੀ ਮੇਰੇ ਤੇ ਤੁਰ ਨਹੀਂ ਹੁੰਦਾ, ਅੱਜ ਦੇਖ ਲਓ, ਕਹਿੰਦੀ ਮੈਨੂੰ ਦਾਦੀ ਦੇ ਘਰਾਂ ਲੈ ਕੇ ਜਾਓ, ਮੈਂ ਤੁਰ ਕੇ ਜਾਊਂਗੀ ਜੀ ਕਹਿੰਦੀ। ਸਿਮਰਨ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਗੀ ਖਾਣ ਲੱਗੀ, ਮੈਂ ਖਾ ਲਿਆ, ਟੇਸਟੀ ਲੱਗਦਾ ਹੈ।
ਟੇਸਟੀ ਲੱਗਦਾ ਹੈ, ਠੀਕ ਹੈ ਜੀ। ਅੱਜ ਅਸੀਂ ਬਣਾਈ ਹੈ ਜੀ ਹਰਸਿਮਰਨ ਦੀ ਫਰਮਾਇਸ਼ ਤੇ ਮੈਗੀ। ਤੇ ਹਰਸਿਮਰਨ ਕਹਿੰਦੀ ਸੀਗੀ ਮੈਂ ਮੈਗੀ ਖਾਣੀ ਤੇ ਮੈਨੂੰ ਮੈਗੀ ਬਣਾ ਕੇ ਦੇ ਦਿਓ ਜੀ। ਤੇ ਅਸੀਂ ਬਣਾਈ ਹੈ ਜੀ ਹੁਣ ਮੈਗੀ। ਤੇ ਮੈਗੀ ਬਣ ਕੇ ਹੋ ਗਈ ਤਿਆਰ। ਤੇ ਹੁਣ ਖਿਲਾ ਦਈਏ ਅਸੀਂ ਹਰਸਿਮਰਨ ਨੂੰ। ਤੇ ਮੈਨੂੰ ਕੱਲ੍ਹ ਵੀ ਕਹਿੰਦੀ ਸੀਗੀ ਮੰਮਾ ਮੈਗੀ ਬਣਾ ਦੇ। ਕੱਲ੍ਹ ਮੇਰਾ ਟਾਈਮ ਨਹੀਂ ਲੱਗਿਆ ਸੀ, ਕੱਪੜੇ ਕੁੱਪੜੇ ਧੋਣ ਲੱਗ ਗਏ ਸੀਗੇ, ਫਿਰ ਅੱਜ ਅਸੀਂ ਬਣਾਈ ਲਈ। ਕੱਲ੍ਹ ਇਹਨੂੰ ਪਰਾਠਾ ਖਿਲਾਤਾ ਸੀਗਾ ਤੇ ਬਿਸਕਿਟ ਨਮਕੀਨ ਵਗੈਰਾ ਖਾ ਲਈ ਸੀਗੀ। ਤੇ ਹੁਣ ਲੱਗੇ ਆ ਜੀ, ਅੱਜ ਇਹਦੀ ਫਰਮਾਇਸ਼ ਅਸੀਂ ਪੂਰੀ ਕਰਤੀ, ਮੈਗੀ ਬਣਾਤੀ ਇਹਨੂੰ।
ਬਣ ਗਿਆ, ਬੰਦ ਕਰ ਦੇ।
ਚਲੋ ਜੀ, ਸਾਡੀ ਮੈਗੀ ਬਣ ਕੇ ਤਿਆਰ ਹੈ ਜੀ। ਤੇ ਹੁਣ ਅਸੀਂ ਹਰਸਿਮਰਨ ਨੂੰ ਖਿਲਾ ਦਈਏ ਮੈਗੀ ਤੇ ਮਿਲਦੇ ਆ ਜੀ ਫੇਰ ਤੁਹਾਨੂੰ ਦੁਬਾਰਾ।
ਮੰਮਾ, ਬਾਏ ਕਰ ਦੇ।
ਬਾਏ ਕਰ ਦੋ।
ਬਾਏ।
ਕਿ ਮੈਂ ਮੈਗੀ ਖਾ ਲਵਾਂ।
ਮੈਂ ਬਾਗੇ ਖਾ ਲਵਾਂ, ਬਿੱਲੀ ਮੈਗੀ ਵੀ ਖਾ ਲਈ।
ਲਓ ਜੀ, ਮਿਲੋ ਮੰਮੀ ਨਾਲ ਜੀ। ਮੰਮੀ ਆ ਗਏ ਧਾਰ ਕੱਢ ਕੇ। ਲਓ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆ ਗਏ ਹੁਣ ਧਾਰ ਚੋ ਕੇ, ਦੁੱਧ ਚੋ ਲਿਆ, ਇੱਧਰ ਦੁੱਧ ਰੱਖਤਾ ਪਤੀਲੀ 'ਚ ਗਰਮ, ਇੱਧਰ ਇਹਨਾਂ ਨੇ ਰੋਟੀ ਬਣਾਤੀ। ਮੇਰੇ ਆਉਂਦਿਆਂ ਨੂੰ ਅੱਜ ਮੀਂਹ ਪੈਣ ਲੱਗ ਗਿਆ ਤਾਂ ਮੈਂ ਧਾਰ ਚੋ ਕੇ ਡੰਗਰ ਡੁੰਗਰਾਂ ਨੂੰ ਕੱਖ ਪਾ ਕੇ ਬੰਨ੍ਹ ਕੇ ਬਸ ਹੁਣ ਪਹੁੰਚੀ ਆ। ਬਸ ਜੀ, ਹੁਣ ਰੋਟੀ ਬਣੀ ਵੀ ਆ, ਹੁਣ ਰੋਟੀ ਰੂਟੀ ਖਾਊਂਗੇ ਜੀ, ਨਾਲੇ ਆਰਾਮ ਕਰੂੰਗੇ। ਥੱਕ ਹੋ ਗਿਆ ਹੁਣ ਡੰਗਰ ਬੱਕਰਿਆਂ ਪਿੱਛੇ ਦੌੜ ਦੌੜ ਕੇ, ਇੱਕ ਮੀਂਹ ਪੈਂਦਾ ਤਾ ਉੱਪਰ।
ਬਸ ਜੀ, ਆ ਸਿੰਮੂ ਬੈਠੀ ਆ। ਸਿੰਮੂ ਨੇ ਨਾਨੀ ਨਾਲ ਮੈਚਿੰਗ ਮੈਚਿੰਗ ਸੂਟ ਪਾਇਆ ਵਾ ਜੀ।
ਅੱਜ
ਨਾਨੀ ਨਾਲ ਮੈਚਿੰਗ ਕਰਕੇ ਪਾਈ ਵੀ ਇਹਨੇ।
ਅੱਜ ਨਾਨੀ ਦੋਹਤੀ ਨੇ ਮੈਚਿੰਗ ਮੈਚਿੰਗ ਕਰੀ ਹੈ।
ਹੋਰ ਸਿੰਮੂ ਨੇ ਅੱਜ ਮੇਰੇ ਨਾਲ ਮੈਚਿੰਗ ਕਰਕੇ ਬਨੈਣ ਪਾਈ ਵੀ ਹੈ ਜੀ। ਅਸੀਂ ਨਾਨੀ ਦੋਹਤੀ ਮੈਚਿੰਗ ਮੈਚਿੰਗ ਹੋ ਗਏ ਆ ਜੀ। ਬਸ ਡਿੰਪਲ ਉੱਧਰ ਬੈਠੀ ਆ, ਹੁਣ ਆਣੀ ਡਿੰਪਲ ਵੀ ਰੋਟੀ ਖਾਣ, ਕਹਿੰਦੀ ਆਰਾਮ ਕਰ ਲਵਾਂ ਥੋੜੀ ਕੁ ਦੇਰ। ਬਸ ਆਉਣ ਲੱਗੀ ਹੈ ਜੀ ਉਹ ਵੀ। ਬਾਕੀ ਚੈਨਲ ਆ ਜੀ, ਚੈਨਲ ਇਹ ਸਾਡਾ ਹੀ ਆ ਜੀ। Kusum Gill ਸਾਡੀ ਉਹ ਕੁੜੀ ਹੈ ਜੀ। ਸਾਡੇ ਕੋਲ ਹੀ ਆ ਰਹਿੰਦੀ ਜੀ।
ਚਲੋ ਜੀ, ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ ਜੀ ਸਾਡਾ ਬਲੌਗ ਦੇਖਣ ਲਈ।
ਸਾਰਿਆਂ ਦਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਨੂੰ ਸਪੋਰਟ ਕਰਨ ਲਈ।
ਸਾਨੂੰ ਸਪੋਰਟ ਕਰਨ ਲਈ।
ਮਿਲੂੰਗੇ ਕਿਸੇ ਅਗਲੇ ਬਲੌਗ 'ਚ। Bye bye.